ਕਿਹੜੇ ਕਿਹੜੇ ਵੀਰ ਚਾਹੁੰਦੇ ਆ ਵੀ Hakamwala ਜਿੱਤੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਤੇ ਜਿਹੜੇ ਜਿਹੜੇ ਚਾਹੁੰਦੇ ਆ ਵੀ ਟੀਮ ਸਾਜੀ ਦੀ ਜਿੱਤੇ, ਉਹ ਤਾੜੀਆਂ ਮਾਰ ਦਿਓ। ਤੇ ਜਿਹੜੇ ਜਿਹੜੇ ਚਾਹੁੰਦੇ ਆ ਵੀ ਜਿੱਤੇ ਕੋਈ ਮਰਜੀ, ਮੈਚ ਦਾ ਪੂਰਾ ਸਵਾਦ ਆਉਣਾ ਚਾਹੀਦਾ। ਸਾਈਡਾਂ ਕਰੋ ਜੀ ਨੋਟ। ਪਿੰਡ ਵਾਲੇ ਪਾਸੇ ਟੀਮ ਚਲੀ ਗਈ ਹੈ ਸ਼ਕਰਪੁਰ ਜ਼ਿਲ੍ਹਾ ਜਲੰਧਰ, ਤੇ ਦੂਜੇ ਸਾਈਡ ਟੀਮ ਜ਼ਿਲ੍ਹੇ ਮਾਨਸੇ ਦਾ ਕਹਿੰਦੇ Hakamwala ਪਿੰਡ ਹੈ। ਦੂਸਰਾ ਸੈਮੀ ਫਾਈਨਲ ਇਹ ਖੇਡ ਕਬੱਡੀ ਦੇ ਚੋਟੀ ਦੇ ਮੱਲ।
ਉਧਰ ਰਵੀ ਕੈਨੇਡਾ ਸਾਡਾ ਪੱਟਾ ਵੀਰੇ ਨੰਬਰਦਾਰਾਂ ਦਾ ਮੁੰਡਾ, ਉਹਦੇ ਸਹੁਰਿਆਂ ਦਾ ਪਿੰਡ ਹੈ ਕਹਿੰਦੇ Hakamwala, ਤੇ ਜੱਗੂ ਦੇ ਦੋ ਜੱਫਿਆਂ ਦਾ ਪੰਜ ਹਜ਼ਾਰ।
ਪੰਜ ਹਜ਼ਾਰ ਦਿੱਤਾ ਜਾਵੇਗਾ, ਦੋ ਜੱਫਿਆਂ ਦਾ ਪੰਜ ਹਜ਼ਾਰ। ਉਧਰ ਕਹਿੰਦੇ ਟੱਕਰ ਮਾਨਸਾ ਤੇ ਜਲੰਧਰ, ਓਏ ਜਲੰਧਰ ਤੇ ਮਾਨਸਾ, ਸ਼ਾਜੀ ਤੇ ਕੁਲਵੀਰ। ਆਓ ਸ਼ਾਜੀ ਭੱਜ ਗਿਆ, ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ।
ਥੋੜਾ ਪਿਆਰ ਨਾਲ, ਪਿਆਰ ਦੀ ਖੇਡ ਹੈ, ਮਿਹਰ ਕਰੇ ਪ੍ਰਮਾਤਮਾ, ਥੋੜਾ ਸੇਫਲੀ ਸੇਫ ਖੇਡਿਓ, ਮਿਹਰ ਕਰੇ ਪ੍ਰਮਾਤਮਾ। ਜੇ ਜਿੱਤਾਂ ਨਹੀਂ ਤੇ ਹਾਰਾਂ ਵੱਟ ਤੇ, ਹਾਰਾਂ ਨਹੀਂ ਤੇ ਜਿੱਤਾਂ ਵੱਟ ਤੇ, ਕੋਈ ਗੱਲ ਨਹੀਂ ਜੀ, ਇੱਕ ਦਿਨ ਹਰ ਜਾਗੇ, ਆਓ ਸਾਰੀ ਉਮਰ ਜਿੱਤਣ ਦੇ ਲਈ ਪਈ ਹੈ, ਪਰ ਸੇਫ ਖੇਡਿਓ, ਮਿਹਰ ਕਰੇ ਪ੍ਰਮਾਤਮਾ, ਤੁਹਾਡੇ ਲਈ ਦੁਆਵਾਂ ਨੇ। ਉਧਰ ਮੁੰਡਾ ਗੱਗੂ ਹੈ ਕੜਾਲੀ ਪਿੰਡ ਤੋਂ, ਕਹਿੰਦਾ ਵੀ ਆਪਣਾ ਸੀਪੇ ਦਾ ਪਿਆਰ ਹੈ, ਇਹ ਪਿਆਰ ਬਣਿਆ ਰਵੇ। ਆਓ ਕਹਿੰਦੇ ਗੁਰਵਿੰਦਰ ਖੂਨਣ ਪਿੰਡ ਵਾਲਾ ਭੱਜ ਗਿਆ ਮੇਰੇ ਮਿੱਤਰੋ। ਓ ਜੱਗੂ ਤੇਰੇ ਦੋ ਜੱਫਿਆਂ ਦੇ ਰਵੀ ਕਹਿੰਦਾ ਪੰਜ ਹਜ਼ਾਰ।
ਪੰਜ ਹਜ਼ਾਰ ਦੇਣਾ, ਦੋ ਜੱਫਿਆਂ ਦਾ ਕਹਿੰਦੇ ਪੰਜ ਹਜ਼ਾਰ ਦੇਣਾ। ਲਓ Bhuria ਕਹਿੰਦੇ ਸੀਸਰ ਵਾਲਾ ਇਸ ਵੇ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ। ਇਹ ਦੇਦੜਾਂ ਦੇ ਕੱਪ ਦਾ ਕੰਬਾਈਨ ਦਾ ਜੇਤੂ ਹੈ, ਇਹ ਕਮਾਲਪੁਰੇ ਦੇ ਕੱਪ ਦਾ ਉਨਾਹਠ ਗਿਆਰਾਂ ਦਾ ਜੇਤੂ ਹੈ। ਉਧਰ ਕਹਿੰਦੇ ਜੱਗੂ ਜੱਗੂ ਤੇ Bhuria ਇਹ ਇਕੱਠੇ ਵੀ ਖੇਡਦੇ ਐ, ਪਰ ਅੱਜ ਕਹਿੰਦੇ ਗੱਲ ਵੱਖੋ ਵੱਖਰੀਆਂ ਟੀਮਾਂ ਲਈ ਹੈ। ਅੱਜ ਗੱਲ ਕਹਿੰਦੇ ਵੱਖੋ ਵੱਖਰੀਆਂ ਟੀਮਾਂ ਲਈ ਹੈ। ਉਸਤਾਦ ਜੀ ਮੇਸ਼ੀ ਆ ਗਿਆ ਹਰਖੋਵਾਲੀਆ।
ਆਓ ਸਾਹਮਣੇ ਕਹਿੰਦੇ ਮੇਸ਼ੀ, ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਹਰਖੋ ਵਾਲਿਆ, ਪਰ ਇਧਰ ਕਹਿੰਦੇ ਚਾਰ ਨੇ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ। ਆਓ try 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 try, number ਇਸ ਵੇਲੇ ਵਾਓ ਗੱਭਰੂ ਹੈ ਨਹੀਂ ਉਹ ਰੀਸੋ ਓਏ ਕਹਿੰਦੇ ਸ਼ਕਰਪੁਰੇ ਵਾਲਾ ਓ ਸ਼ਾਜੀ ਤੁਰਿਆ ਆਉਂਦਾ ਮੇਰੇ ਮਿੱਤਰੋ, ਓ ਸ਼ਕਰਪੁਰੇ ਵਾਲਾ।
ਓਏ shahzad ali, ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਐ, ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਐ। ਹੱਕ ਵਾਲੇ ਪਿੰਡ ਦਾ ਜੱਗੂ ਕਹਿੰਦੇ ਦੋ ਜੱਫੇ ਲਾਵੇ ਪੰਜ ਹਜ਼ਾਰ, ਪੰਜ ਹਜ਼ਾਰ, ਆ ਪੰਜ ਹਜ਼ਾਰ। ਓਏ ਬਾਈ ਸ਼ਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਓਏ ਸਾਰੇ ਹੀ ਕਰਦੇ, ਸਾਰੇ ਹੀ ਕਰਦੇ ਆ। ਅੱਜ ਇਹ ਪੁੱਛ ਵੀ ਪਿਆਰ ਕਰਦੇ ਕਿਹੜੇ ਕਿਹੜੇ ਨੇ। ਉਹ ਫਿਰ ਕਹਿੰਦੇ ਪੰਜ ਹਜ਼ਾਰ ਆਖਿਆ, ਉਹ ਮੁੰਡੇ ਕਹਿੰਦੇ ਸੌ ਵਾਲਾ ਤੇ ਕੰਮ ਵੀ ਬੰਦ ਕਰਦਾ। ਓਏ ਸੌ ਵਾਲਾ ਮੁੰਡੇ ਕਹਿੰਦੇ ਕੰਮ ਵੀ ਬੰਦ ਕਰਦਾ। ਓਏ ਸੌ ਵਾਲਾ ਤੇ ਮੁੰਡੇ ਕਹਿੰਦੇ ਕੰਮ ਵੀ ਬੰਦ ਕਰਦਾ। ਗੱਲ ਕਹਿੰਦੇ ਪੰਜ ਪੰਜ ਹਜ਼ਾਰ ਦੀ,
ਗੱਲ ਕਹਿੰਦੇ ਹਜ਼ਾਰਾਂ ਦੀ ਐ। ਉਧਰ ਪਰਮ ਢਿੱਲੋਂ ਕੈਨੇਡਾ ਬਾਈ ਕਹਿੰਦਾ ਵੀ Bhuria Sirsar ਦੀਆਂ ਦੋ ਕਬੱਡੀਆਂ, ਆਹ ਰੇਡਰ ਦੀਆਂ, ਆਹ ਗੱਭਰੂ ਦੀਆਂ ਦੋ ਹਜ਼ਾਰ ਦੀਆਂ, ਪਰ ਨੰਬਰ ਜਾਫੀਆਂ ਦਾ ਕਹਿੰਦੀ ਵੀਰੇ ਪਹੁੰਚਦਾ ਕਰ ਦਿਓ ਦੋ ਹਜ਼ਾਰ ਜੱਗੂ ਕੋਲੇ। ਪਹਿਲੀ ਰੇਡ ਤੇ ਜੱਫਾ ਲਾਤਾ ਹੈ, ਪਹਿਲੀ ਰੇਡ ਤੇ ਦੋ ਹਜ਼ਾਰ ਲੱਗਿਆ ਸੀਗਾ ਭੂਰੀਏ ਤੇ, ਪਹਿਲੀ ਤੇ ਹੀ ਜੱਫਾ ਲੱਗਿਆ। ਪਰਮ ਢਿੱਲੋਂ ਕੈਨੇਡਾ ਵੱਲੋਂ ਪਹੁੰਚਦਾ ਕਰ ਦਿਓ ਜੱਗੂ ਕੋਲੇ। ਉਧਰ ਕਹਿੰਦੇ ਮੇਸ਼ੀ ਰੇਡ ਪਾਉਣ ਲਈ ਵਾਧਾ ਹੋਇਆ, Gagan ਸੂਰੇ ਵਾਲੀਆ ਤਿਆਰ ਹੈ, ਪਰ ਦੇਵ ਕਹਿੰਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਆਇਆ, ਉਸਤਾਦ ਜੀ ਸ਼ਾਜੀ ਆ ਗਿਆ।
ਆਓ ਸਾਹਮਣੇ ਕਹਿੰਦੇ ਸ਼ਾਜੀ ਆ ਗਿਆ ਮੇਰੇ ਮਿੱਤਰੋ। ਰਜਿੰਦਰ ਸਮਰਾ ਕਹਿੰਦਾ ਵੀ ਜੱਗੂ ਦੇ ਜੱਫੇ ਦੇ ਉੱਪਰ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ, ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਉਹ ਸ਼ਾਜੀ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਜੇਠੂ ਕਹਿੰਦਾ ਮੇਲਾ ਚੱਲਦਾ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰ, ਆਓ ਚਾਰੇ ਤਿਆਰ ਤੇ ਚਾਰਾਂ ਦੇ ਵਿੱਚੋਂ ਓਏ ਅੱਜ ਜੱਗੂ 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 ਜੱਗੂ, ਆਓ ਜੱਗੂ ਤੇ ਕਹਿੰਦੇ ਸ਼ਾਜੀ।
ਓਏ ਜੱਗੂ ਤੇ ਸ਼ਾਜੀ, ਓਏ ਬਠਿੰਡੇ ਵਾਲਿਓ ਆਂਦਾ ਸਵਾਦ, ਲਲਕਰੇ ਵੱਜਦੇ ਐ। ਨਹੀਂ ਵੀਰੇ ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਆਨੰਦ ਮਾਣੀਏ, ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਆਨੰਦ ਮਾਣੀਏ। ਉਧਰ ਕਹਿੰਦੇ ਕਬੱਡੀ ਪਈ ਹੋਈ ਐ, ਉਧਰ ਕਹਿੰਦੇ ਗੁਰਵਿੰਦਰ ਹੈ ਖੁੰਨਣ ਵਾਲਾ, ਆ ਬੁੱਕਦਾ ਹੀ ਆਉਂਦਾ ਹੈ।
ਉਹ ਬੁੱਕਦਾ ਹੀ ਉਹਦਾ ਪ੍ਰੀਤ ਥਿੰਦ ਕਹਿੰਦਾ ਵੀ ਜੱਗੂ ਦੇ ਜੱਫੇ ਦਾ ਇੱਕੀ ਸੌ ਦਿੱਤਾ ਜਾਵੇਗਾ। ਧੰਨਵਾਦ ਹੈ ਭਰਾਵਾਂ ਦਾ। ਆ ਬੁਰੀਆ ਕਹਿੰਦੇ ਇਹ ਕੰਬਾਈਨਾਂ ਦਾ ਜੇਤੂ ਹੈ। ਇਹ ਕਹਿੰਦੇ ਕਣਕ ਤੇ ਝੋਨਾ ਵੱਢਣ ਵਾਲੀਆਂ ਇਹ ਮਸ਼ੀਨਾਂ ਦਾ ਜੇਤੂ ਹੈ ਮੇਰੇ ਮਿੱਤਰੋ। ਆਓ ਸਾਹਮਣੇ ਬੁਰੀਆ, ਇਹ ਦੂਜੇ ਪਾਸੇ ਜੱਗੂ ਤੇ ਬੁਰੀਆ ਇਕੱਠੇ ਖੇਡਦੇ ਆ। ਕਹਿੰਦੇ ਅਸੀਂ ਭੇਤੀ ਆ ਪਰ ਲੰਕਾ ਦੀ ਢਾਈ, ਅਸੀਂ ਭੇਤੀ ਆ ਪਰ ਲੰਕਾ ਦੀ ਢਾਈ, ਅਸੀਂ ਭੇਤੀ ਆ ਪਰ ਲੰਕਾ ਦੀ ਢਾਈ। ਓ Meshi
Meshi Harkhowal ਵਾਲੀਆ, ਅਮਨ ਯੂ ਐਸ ਏ ਕਹਿੰਦਾ ਫਰਿਆਦ ਦੇ ਦੋ ਜੱਫੇ ਪੰਜ ਹਜ਼ਾਰ, ਫਰਿਆਦ ਦੇ ਦੋ ਜੱਫਿਆਂ ਦਾ ਅਮਰ ਯੂ ਐਸ ਏ ਵੱਲੋਂ ਪੰਜ ਹਜ਼ਾਰ ਦਿੱਤਾ ਜਾਣਾ ਹੈ। ਪਰ ਸ਼ਾਜੀ ਤਿਆਰ ਹੈ ਕਹਿੰਦੇ ਕਬੱਡੀ ਪਾਉਣ ਨੂੰ, ਸ਼ਾਜੀ ਕਹਿੰਦੇ ਤਿਆਰ ਹੈ ਕਬੱਡੀ ਪਾਉਣ ਨੂੰ। ਸ਼ਾਜੀ ਦੀ ਰੇਡ ਪੈ ਰਹੀ ਹੈ। ਲੈ ਵੀ ਜਟਾਣੇ ਵਾਲਿਆ, ਓਏ ਕਹਿੰਦੇ ਹੱਕ ਵਾਲੇ ਪਿੰਡ ਦੇ ਜੱਗੂ ਨੂੰ ਵੀ ਜੇ ਇੱਕ ਜੱਫਾ ਲੱਗ ਜਾਵੇ ਤੇ ਗੱਲ ਕਹਿੰਦੇ ਹਜ਼ਾਰਾਂ ਦੀ ਬਣ ਜਾਣੀ ਹੈ, ਓਏ ਗੱਲ ਹਜ਼ਾਰਾਂ ਦੀ ਬਣ ਜਾਣੀ ਹੈ। ਆਓ ਸ਼ਾਜੀ ਦੀ ਰੇਡ ਦੇ ਉੱਪਰ ਆ ਹੱਕ ਵਾਲੇ ਪਿੰਡ ਦਾ ਜੱਗੂ, ਜੱਗੂ ਤੇ ਸ਼ਾਜੀ, ਸ਼ਾਜੀ ਤੇ ਜੱਗੂ, ਭੱਜ ਲੈ ਜਲੰਧਰ ਮਾਨਸਾ, ਜੱਗੂ ਸ਼ਾਜੀ।
ਆਓ ਸਾਹਮਣੇ ਜੱਗੂ ਤੇ ਸ਼ਾਜੀ, ਆ ਹਾਸਾ ਸੱਚੀ ਮੁੱਚੀ ਕੇ ਉੱਤੋਂ ਉੱਤੋਂ ਉਹ ਨੰਬਰ ਮੋਢੇ ਦਾ, ਉਹ ਨੰਬਰ ਸ਼ਾਜੀ ਜੋੜ ਗਿਆ। ਇੱਧਰ ਕਹਿੰਦੇ ਉਹ ਗੱਲ ਪਿੱਛੇ ਤੇ ਉਹਨਾਂ ਨੇ ਉਹ ਫੜ ਲਿਆ। ਆਓ ਸਾਹਮਣੇ ਕਹਿੰਦੇ ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ, ਉਹ ਜੇਠੂ ਕਹਿ।
ਓਏ ਕਮਾਲ ਹੋ ਗਈ ਐ, ਕਮਾਲ ਹੋ ਗਈ ਐ। ਓਏ ਪੰਜ ਹਜ਼ਾਰ ਦਾ ਪਹਿਲਾ ਜੱਫਾ ਲੱਗ ਗਿਆ, ਉਹ ਪੰਜ ਹਜ਼ਾਰ ਦਾ
ਪਹਿਲਾ ਪਹਿਲਾ ਜੱਫਾ ਲੱਗ ਗਿਆ। ਇੱਕ ਬਾਹਲੀ ਰੀਲ ਦੀ ਚੱਲਦੀ ਆ, ਮੁੰਡਾ ਕੀ ਦਾ? ਸ਼ਾਜੀ ਕਹਿੰਦਾ ਗੁੱਜਰਾਂ ਦਾ। ਉਹ ਮੁੰਡਾ ਕੀ ਦਾ? ਸ਼ਾਜੀ ਕਹਿੰਦਾ ਗੁੱਜਰਾਂ ਦਾ। ਬਾਹਲੀ ਰੀਲ ਦੀ ਚੱਲਦੀ ਆ। ਉਧਰ ਪ੍ਰੀਤ ਥਿੰਦ ਜੱਗੂ ਦੇ ਹਰ ਜੱਫੇ ਦੇ ਉੱਪਰ ਇੱਕੀ ਸੌ। ਉਹ ਬੂਰੀਆ,
ਓਏ Bhuria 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 Bhuria, ਇਸ ਸਮੇਂ Bhuria Sirsar ਵਾਲਾ ਇੱਕ ਤਕੜਾ ਨੰਬਰ ਜੋੜ ਗਿਆ, ਇੱਕ ਤਕੜਾ ਨੰਬਰ ਜੋੜਦਾ ਹੋਇਆ Meshi Harkhowal ਪਿੰਡ ਦਾ ਹੁਸ਼ਿਆਰਪੁਰੀਆ ਮੁੰਡਾ। ਆਹ ਦੇਖੋ ਕਿਤੇ ਕਬੱਡੀ ਕਬੱਡੀ ਕਰਦਾ ਵਾਧਾ ਹੋਇਆ, ਪਰ ਟੱਕਰ ਕਹਿੰਦੇ ਮੁਕਤਸਰੀਏ ਦੇ ਨਾਲ ਹੋਈ ਹੈ, ਟੱਕਰ ਕਹਿੰਦੇ ਸੂਰੇ ਵਾਲੇ ਪਿੰਡ ਦੇ ਗਗਨ ਦੇ ਨਾਲ ਹੋਈ ਹੈ। ਉਧਰ ਕਹਿੰਦੇ ਸ਼ਾਜੀ ਫੇਰ ਤਿਆਰ ਹੈ ਕਬੱਡੀ ਪਾਉਣ ਨੂੰ, ਸ਼ਾਜੀ ਫੇਰ ਤਿਆਰ ਹੈ ਕਬੱਡੀ ਪਾਉਣ ਨੂੰ। ਲੈ ਵੀ ਜੱਗੂ, ਓਏ ਦੁਨੀਆ ਚਾਹੁੰਦੀ ਹੈ ਵੀ ਹੱਕ ਵਾਲੇ ਪਿੰਡ ਦਾ ਜੱਗੂ ਸ਼ਾਜੀ ਨੂੰ ਜੱਫਾ ਲਾਵੇ, ਦੁਨੀਆ ਚਾਹੁੰਦੀ ਹੈ।
ਉਹ ਦੁਨੀਆ ਤਾਂ ਚਾਹੁੰਦੀ ਆ ਪਰ ਸ਼ਾਜੀ ਨਹੀਂ ਚਾਹੁੰਦਾ। ਉਹ ਦੁਨੀਆ ਤਾਂ ਚਾਹੁੰਦੀ ਆ ਪਰ ਸ਼ਾਜੀ ਨਹੀਂ ਚਾਹੁੰਦਾ ਵੀ ਮੈਨੂੰ ਜੱਗੂ ਫੜੇ। ਆ ਕਹਿੰਦੇ ਕੁਲਵੀਰ ਮੇਰੇ ਮਿੱਤਰੋ, ਇਹਦਾ ਪਿੰਡ ਜਟਾਣਾ। ਉਹ ਸ਼ਾਜੀ ਦੇ ਕੁਲਵੀਰ ਅੱਜ ਕਹਿੰਦੇ ਰੁਕਣ ਦੇ ਮੂਡ ਦੇ ਵਿੱਚ ਨਹੀਂ ਹੈ। ਬੱਬੂ ਤੇ ਮਲੂਕ ਦਾ ਹਾਸਾ ਵੇਖਣ ਵਾਲਾ ਹੈ, ਪਿੱਛੇ ਜ਼ਹੂਰ ਖੜਾ ਹੋਣਾ, ਮੁਖਤਿਆਰ ਅਲੀ ਵਰਗੇ ਇਹ ਵੱਡੇ ਵੀਰ ਨੇ, ਪਰ ਪਰ ਕਹਿੰਦੇ ਜੱਗੂ ਨੂੰ ਉਹ ਦੁਨੀਆ ਦੁਨੀਆ ਚਾਹੁੰਦੀ ਹੈ। ਹਿੰਦੂ ਇੱਥੋਂ ਤੇ ਉਧਰ ਮੈਨੂੰ ਲੱਗਦਾ ਜੋ ਹੋ ਗਿਆ ਕੁਝ ਲੱਗਦਾ, ਮੈਨੂੰ ਲੱਗਦਾ ਫਰਿਆਦ ਹੋਣੀ ਮਾਮੇ ਨੂੰ ਹੱਲਾਸ਼ੇਰੀ ਦੇਈ ਜਾਂਦੇ ਆ।
ਕਾਕਾ ਕਾਕਾ Kaka Shakarpur ਬੱਲੇ ਬੱਲੇ ਕਰਾ ਗਿਆ।
ਕਾਕਾ ਫਰਿਆਦ ਦਾ, ਮਲੂਕ ਦਾ, ਯਕੂਬ ਦਾ, ਇਹ ਸਾਰਿਆਂ ਦਾ ਕਹਿੰਦੇ ਕਾਕਾ ਮਾਮਾ ਹੈ। ਆਓ ਦਿਲੋਂ ਧੰਨਵਾਦ ਹੈ। ਆਓ ਰੇਡ ਪੈ ਗਈ ਬੁੜੀਏ ਦੀ।
ਲਓ ਭੂਰੀਏ ਦੀ ਕਬੱਡੀ ਪੈ ਰਹੀ ਹੈ, Bhuria Sirsar ਵਾਲਾ, ਪਰ ਟੱਕਰ ਟੱਕਰ ਟੱਕਰ, ਓਏ ਜੱਗੂ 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 ਜੱਗੂ, ਓਏ ਬੱਲੇ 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 ਬੱਲੇ, ਤੇ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਆਓ ਪਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਹੁਣ ਦੱਸਿਆ ਜੱਗੂ ਨੇ ਵੀ ਕਿਵੇਂ ਲਿਖੀਦਾ ਉਰਦੂ ਚ ਬਠਿੰਡਾ, ਵੀ ਕਿਵੇਂ ਲਿਖੀਦਾ ਉਰਦੂ ਚ ਬਠਿੰਡਾ, ਹੁਣ ਜੱਗੂ ਨੇ ਦੱਸਿਆ। ਆਓ ਸਾਹਮਣੇ ਕਹਿੰਦੇ ਕਬੱਡੀ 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 ਕਬੱਡੀ, ਓ ਭੰਗੜਾ ਭੰਗੜਾ,
ਓਏ ਭੰਗੜਾ ਭੰਗੜਾ ਭੰਗੜਾ,
ਅੱਜ jethuke ਦੁਨੀਆ।
ਪੰਜ ਹਜ਼ਾਰ ਦਾ ਦੂਜਾ ਲੱਗ ਗਿਆ ਅਮਰ ਯੂ ਐਸ ਏ ਵਾਲੇ ਭਰਾ ਜਿਹੜੇ ਨੇ ਐਲਾਨ ਕਰਾਇਆ ਸੀ, ਉਹ ਪੰਜ ਹਜ਼ਾਰ ਪਾਉਂਦਾ ਕਰ ਦਿਓ, ਕਿਉਂਕਿ ਫਰਿਆਦ ਨੇ ਦੋ ਜੱਫੇ ਲਾਤੇ ਐ। ਲਓ ਸ਼ਾਜੀ ਇਸ ਵੇ ਕਬੱਡੀ ਪਾ ਰਿਹਾ, ਮੈਂ ਵੀ ਕੁਲਵੀਰ, ਓਏ ਭਾਜੀ ਮੋੜਨੀ ਪੈਣੀ ਐ ਕਿ ਕਾਲੇ ਪਾਣੀਓ ਮੋੜ ਨੂੰ, ਓਏ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਕੁਲਵੀਰ ਸਿਆ ਤੇ ਬਾਹ ਦਾ ਜਾਇਆ। ਪਰ
ਤੇਰਾ ਮਾਰਿਆ ਪੰਪ ਪਟਿਆਲੇ ਵਾਲਿਆ, ਕਿਸੇ ਕੰਮ ਨਹੀਂ ਆਇਆ। ਇਹ ਕਿਵੇਂ ਅਮਰੀਕ ਹੈ, ਇਹ ਪਟਿਆਲੇ ਤੋਂ ਸੱਦਿਆ। ਡਿਮਾਂਡ ਹੈ ਕਿਵੇਂ ਵੱਡੇ ਮੇਲਿਆਂ ਦੇ। ਅੱਜ ਦੇਖੋ ਬਣਦਾ ਕੀ ਆ। ਸੋਨੀ ਹੋਣੀ ਵੱਡੇ ਵੀਰ ਕਹਿੰਦੇ ਗਿਆਰਾਂ ਤਰੀਕ ਦੇ ਲਈ ਜਿਹੜੇ ਵੱਡੇ ਸੁਨੇਹੇ ਸੰਘੇੜੇ ਚ ਉਨਾਹਠ ਗਿਆਰਾਂ
ਉਨਾਹਠ ਗਿਆਰਾਂ ਉਨਾਹਠ ਗਿਆਰਾਂ ਕਹਿੰਦੇ ਸੰਘੇੜਿਆਂ ਦੇ ਵਿੱਚ ਦਿੱਤੇ ਜਾਣੇ ਆ। ਤੇ
ਉਧਰ ਜੱਗੂ ਨੇ ਦੋ ਜਫੇ ਰਵੀ ਕੈਨੇਡਾ ਵੱਲੋਂ ਦਸ ਹਜ਼ਾਰ ਦੇ।
ਦਸ ਹਜ਼ਾਰ ਦਸ ਹਜ਼ਾਰ ਦਸ ਹਜ਼ਾਰ ਦਿੱਤਾ ਜਾਣਾ ਹੈ। ਮੈਂ ਵੀ ਜੱਗੂ ਹੁਣ ਤੇ ਗੱਲ ਬਾਦੀ ਲੱਗਦੀ ਐ। ਓਏ ਗੱਲ ਕਹਿੰਦੇ ਸ਼ਾਜੀ ਸ਼ਾਜੀ, ਓਏ ਬਾਈ ਸਾਜੀ ਦੀਆਂ ਰੇਡਾਂ ਕਿੱਦਾਂ ਲੱਗਦੀਆਂ? ਓਏ ਬਠਿੰਡੇ ਵਾਲਿਓ ਰੌਲਾ ਰੱਪਾ, ਦੁਨੀਆ ਦੁਨੀਆ ਖੁਸ਼ ਹੈ। Meshi Harkhowal ਇਸ ਵੇ ਕਦੇ ਕੌਡੀ ਕੌਡੀ ਕਰਦਾ ਵਾਧਾ ਹੋਇਆ, ਪਰ ਦੇਖੋ Kaka Shakarpur ਹੈ।
Kaka Shakarpur ਉਧਰ ਕਹਿੰਦੇ ਤਿੰਨ ਸੌ ਪੈਂਹਠ ਦੇ ਵੀ ਰਿਕਾਰਡ ਟੁੱਟ ਗਿਆ। ਪੰਜਾਹ ਹਜ਼ਾਰ ਬੰਦਾ ਲਾਈਵ ਜੁੜਿਆ ਹੋਇਆ। ਤਿੰਨ ਸੌ ਪੈਂਹਠ ਦੇ ਪੰਜਾਹ ਹਜ਼ਾਰ ਬੰਦਾ ਲਾਈਵ ਜੁੜਿਆ ਹੋਇਆ।
ਬਾਈ ਜੱਗੂ ਦੇ ਜਿਹੜੇ ਜੱਫੇ ਤੇ ਮਾਇਆ ਬੋਲੀ ਸੀ ਜਿਹੜੇ ਵੀਰਾਂ ਨੇ, ਉਹ ਜ਼ਰੂਰ ਪਹੁੰਚਦੀ ਕਰ ਲਿਓ ਸਾਡੇ ਕੋਲੇ।
ਉਹ ਪ੍ਰੀਤ ਥਿੰਦ ਉਹਨਾਂ ਵੱਲੋਂ ਕਹਿੰਦਾ ਇੱਕੀ ਇੱਕੀ ਸੌ ਉਹ ਪਹੁੰਚਦਾ ਕਰ ਦੇਣਾ।
ਉਹਨਾਂ ਦਾ
ਰਵੀ ਕਹਿੰਦਾ ਦੋ ਜੱਫਿਆਂ ਦੇ ਦਸ ਹਜ਼ਾਰ ਦਿੱਤਾ ਜਾਣਾ।
ਦਸ ਹਜ਼ਾਰ ਦਿੱਤਾ ਜਾਣਾ। ਭੂਰੀਆ ਭੱਜ ਗਿਆ, ਭੂਰੀਆ ਭੱਜ ਗਿਆ, ਸੀਸਰ ਵਾਲਾ ਭੱਜ ਗਿਆ। ਲੈ ਵੀ ਹਾਕਮ ਵਾਲੇ ਪਿੰਡ ਦੇ ਜੱਗੂਆ, ਓਏ ਗੱਲ ਕਿਹੜੇ ਟਿਕਾਣੇ ਲਾਣੀ ਪੈਣੀ ਹੈ, ਗੱਲ ਕਿਹੜੇ ਟਿਕਾਣੇ ਲਾਣੀ ਪੈਣੀ ਹੈ। ਪਰ ਮੈਨੂੰ ਲੱਗਦਾ
ਲੈ ਵੀ ਹੈਪੀ, ਮਿਲਦੇ ਆ ਨੌ ਤੇ ਆ ਗਈ।
ਮੈਚ ਸਮਾਪਤ ਹੈ। ਨੋਟ ਕਰੋ ਜੀ ਨੰਬਰ, ਹਾਕਮ ਵਾਲੇ ਦੇ ਸਕੋਰ ਰਹੇ ਆ ਗਿਆਰਾਂ, ਸ਼ੱਕਰਪੁਰੇ ਦੇ ਸਾਢੇ ਚੌਦਾਂ। ਫਾਈਨਲ ਹੋਵੇਗਾ ਸੀਚੇਵਾਲ ਤੇ ਸ਼ੱਕਰਪੁਰ। ਕਹਿਣ ਦੀਆਂ ਦੋਨੋਂ ਟੀਮਾਂ ਆ ਜਾਣ। ਜਿਹੜੀ ਮਾਇਆ ਅਨਾਉਂਸ ਕਰਾਈ ਸੀਗੀ ਜਿਹੜੇ ਵੀਰਾਂ ਨੇ, ਕਿਰਪਾ ਕਰਕੇ ਪਹੁੰਚਦੀ ਕਰ ਦਿਓ ਜੀ। ਇੱਕ ਤੇ ਮੇਰੇ ਕੋਲੋਂ ਵੀਰ ਅਮਰ ਯੂ ਐਸ ਏ ਦੇ ਪੈਸੇ ਅਨਾਉਂਸ ਕਰਾ ਕੇ ਗਿਆ ਸੀ ਕੋਈ ਵੀਰ। ਅਮਰ ਯੂ ਐਸ ਏ ਵੱਲੋਂ ਦੋ ਜੱਫੇ ਫਰਿਆਦ ਦੇ ਪੰਜ ਹਜ਼ਾਰ ਦੇ ਸੀਗੇ, ਉਹ ਪਹੁੰਚ ਗਏ ਜੀ। ਇਧਰ ਸਾਡੇ ਕੋਲੋਂ ਵੀਰੇ ਦੇ ਤੇ ਆ ਵੀਰ ਨੂੰ ਮਿਲ ਲਓ ਵੀਰੇ, ਪੰਜ ਹਜ਼ਾਰ ਰੁਪਏ ਉਹ ਫਰਿਆਦ ਦਾ ਪਹੁੰਚਦਾ ਕਰਤਾ।